ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪੰਜਵਾ। ਆਤਮ ਰਾਮ ਸਰਬ ਮਹਿ ਪੇਖ, ਪੂਰਨ ਪੂਰ ਰਹਿਆ ਪ੍ਰਭ ਏਕ। ਰਤਨ ਅਮੋਲ ਹਿਰਦੇ ਮਹਿ ਜਾਨ, ਆਪਣੀ ਵਸਤ ਤੂੰ ਆਪ ਪਛਾਨ। ਪੀ ਅੰਮ੍ਰਿਤ ਸੰਤਨ ਪ੍ਰਸਾਦ, ਵੱਡੇ ਭਾਗ ਹੋਵਹਿ ਤਉ ਪਾਈਐ।
ਹੋਵੈ
ਵੱਡੇ ਭਾਗ ਹੋਵਹਿ ਤਉ ਪਾਈਐ। ਬਿਨ ਜਿਹਵਾ ਕਿਆ ਜਾਣੈ ਸਵਾਦ।
ਬਿਨ ਜਿਹਵਾ ਕਿਆ ਜਾਣੈ ਸਵਾਦ।
ਰਹਾਉ। ਅੱਠ ਦਸ ਵੇਦ ਸੁਨੇ ਕਹਿ ਡੋਰਾ।
ਹਾਂਜੀ, ਅੱਠ ਦਸ, ਅੱਠ ਕਸ ਕੇ ਬੋਲਣਾ, ਦਸ ਪੋਲਾ ਬੋਲਣਾ, ਸੰਬੰਧਕ ਪਾਠ ਹੈ। ਅੱਠ ਦਸ ਵੇਦ, ਇੱਥੇ ਵਿਸਰਾਮ। ਸੁਨੇ ਕਹਿ ਡੋਰਾ।
ਕੋਟ ਪ੍ਰਗਾਸ ਨਾ ਦਿਸੈ ਅੰਧੇਰਾ।
ਕੋਟ ਪ੍ਰਗਾਸ, ਇੱਥੇ ਵਿਸਰਾਮ, ਨਾ ਦਿਸੈ ਅੰਧੇਰਾ।
ਪਸ਼ੂ ਪ੍ਰੀਤ ਘਾਸ ਸੰਗ ਰਚੈ, ਜਿਸ ਨਹੀਂ ਬੁਝਾਵੈ ਸੋ ਕਿਤ ਵਿਦ ਬੁਝੈ।
ਜਿਸ ਨਹੀਂ ਬੁੱਝਾਵੈ, ਬੁੱਝਾਵੈ ਕਸ ਕੇ ਬੋਲਣਾ, ਜਿਸ ਨਹੀਂ ਬੁੱਝਾਵੈ ਸੋ ਕੇਤ ਬਿਦ ਬੁੱਝੈ, ਬੁੱਝੈ ਵੀ ਕਸ ਕੇ ਬੋਲਣਾ।
ਜਿਸ ਨਹੀਂ ਬੁਝਾਵੈ ਸੋ ਕਿਤ ਵਿਦ ਬੁਝੈ। ਜਾਣਨ ਹਾਰ ਰਹਿਆ ਪ੍ਰਭ ਜਾਨ, ਓਤ ਪੋਤ ਭਗਤਨ ਸੰਗਾਨ। ਬਿਗਸ ਬਿਗਸ ਆਪਣਾ ਪ੍ਰਭ ਗਾਵਹਿ।
ਗਾਵਹਿ।
ਬਿਗਸ ਬਿਗਸ ਆਪਣਾ ਪ੍ਰਭ ਗਾਵਹਿ। ਨਾਨਕ ਤਿਸ ਜਮ ਨੇੜ ਨਾ ਆਵਹਿ।
ਤਿਸ ਨੀਆ ਨਾਨਕ ਤਿਨ ਜਮ ਨੇੜ ਨਾ ਆਵਹਿ। ਰਾਮਕਲੀ, ਨਾਨਕ ਪਦ ਤੇ ਵਿਸਰਾਮ। ਰਾਮਕਲੀ ਮਹੱਲਾ ਪੰਜਵਾ। ਦੀਨੋ ਨਾਮ ਕੀਓ ਪਵਿੱਤਾ, ਹਰ ਧਨ ਰਾਸ ਨਿਰਾਸ ਇਹ ਬਿੱਤ। ਕਾਟੀ ਬੰਦ ਹਰ ਸੇਵਾ ਲਾਏ, ਹਰ ਹਰ ਭਗਤ ਰਾਮ ਗੁਣ ਗਾਏ। ਬਾਜੇ ਅਨਹਦ ਬਾਜਾ, ਰਸਕ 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 ਗੁਣ ਗਾਵਹਿ ਹਰ ਜਾਨਾ।
ਆਪਣਾ ਗੁਰਦੇਵ ਨਿਵਾਜਾ। ਰਹਾਉ। ਆਏ ਬਨਿਓ ਪੂਰਬਲਾ ਭਾਗ, ਜਨਮ ਜਨਮ ਕਾ ਸੋਇਆ ਜਾਗ। ਗਈ ਗਿਲਾਨ ਸਾਧ ਕੈ ਸੰਗ, ਮਨ ਤਨ ਰਾਤੂ ਹਰ ਕੈ ਰੰਗ। ਰਾਖੀ ਰਾਖਨ ਹਾਰ ਦਇਆਲ, ਨਾ ਕਿਛ ਸੇਵਾ ਨਾ ਕਿਛ ਘਾਲ। ਕਰ ਕਿਰਪਾ ਪ੍ਰਭ ਕੀਨੀ ਦਇਆ, ਬੂਡਤ ਦੁਖ ਮਹਿ ਕਾਢ ਲਿਆ। ਸੁਣ ਸੁਣ ਉਪਜਿਓ ਮਨ ਮਹਿ ਚਾਉ, ਆਠ ਪਹਿਰ ਹਰ ਕੇ ਗੁਣ ਗਾਉ। ਗਾਵਤ ਗਾਵਤ ਪਰਮਗਤ ਪਾਈ, ਗੁਰ ਪ੍ਰਸਾਦ ਨਾਨਕ ਲਿਵ ਲਾਈ।
ਰਾਮ ਕਲੀ ਮਹੱਲਾ ਪੰਜਵਾ। ਕੌਡੀ ਬਦਲੈ ਤਿਆਗੈ ਰਤਨ, ਛੋੜ ਜਾਏ ਤਾਹੂ ਕਾ ਜਤਨ। ਸੋ ਸੰਚੈ ਜੋ ਹੋਛੀ ਬਾਤ, ਮਾਇਆ ਮੋਹਿਆ ਟਿੱਡੋ ਜਾਤ।
ਮਾਇਆ ਮੋਹਿਆ, ਹੋੜਾ ਦੀਰਘ ਲਾ ਕੇ ਉਚਾਰਨ ਕਰਨਾ ਹੈ। ਮਾਇਆ ਮੋਹਿਆ, ਇੱਥੇ ਵਿਸਰਾਮ। ਟੇਡੋ ਡੱਡਾ ਨਹੀਂ ਬੋਲਣਾ, ਢੱਡਾ ਉਚਾਰਨ ਕਰਨਾ। ਟੇਢਾ ਜਾਤ।
ਮਾਇਆ ਮੋਹਿਆ ਟਿੱਡੋ ਜਾਤ, ਅਭਾਗੇ ਤੈ ਲਾਜ ਨਾਹੀ।
ਹਾਂ, ਇਹ ਵਿਸਰਾਮ ਅਭਾਗੇ ਪਦ ਤੇ ਲਾਉਣਾ ਹੈ। ਅਭਾਗੇ ਤੈ ਲਾਜ ਨਾਹੀ।
ਸੁਖ ਸਾਗਰ ਪੂਰਨ ਪਰਮੇਸ਼ਰ, ਹਰ ਨਾ ਚੇਤਿਓ ਮਨ ਮਾਹੀ। ਰਹਾਉ। ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਵੇਦ ਨੈਨਹੁ ਡੀਠੀ। ਕੂੜ ਕਪਟ ਅਹੰਕਾਰ ਰੀਝਾਨਾ, ਨਾਮ ਸੁਣਤ ਜਨ ਵਿਛੂ ਡਸਾਨਾ।
ਹਾਂ, ਇੱਕ ਨਾਮ ਸੁਨਤ ਕੂੜ ਦੇ ਵਿੱਚ, ਕਪਟ ਦੇ ਛਲ ਦੇ ਵਿੱਚ, ਹੰਕਾਰ ਦੇ ਵਿੱਚ ਤੇਰੀ ਜਾਨਾ ਪ੍ਰਸੰਨ ਹੁੰਦਾ ਹੈ। ਜਦੋਂ ਨਾਮ ਸੁਣਨ ਦੀ ਗੱਲ ਆਉਂਦੀ ਹੈ, ਜਨ ਮਾਨੋ ਬਿਛੂ ਡਸਾਨਾ, ਮਾਨੋ ਜਿਵੇਂ ਬਿੱਛੂ ਡੰਗ ਮਾਰਦਾ ਨਾ, ਅਠੂਹਾ ਲੜ ਜਾਂਦਾ, ਇਉਂ ਹਾਲਤ ਹੋ ਜਾਂਦੀ ਹੈ।
ਨਾਮ ਸੁਨਤ ਜਨ ਵਿਛੂ ਡਸਾਨਾ।
ਸੁਣਤ ਨਾਣਾ ਨਹੀਂ ਬੋਲਣਾ, ਨਾਮ ਸੁਨਤ, ਇੱਥੇ ਵਿਸਰਾਮ। ਜਨ ਜਾਨ ਦਾ ਅਰਥ ਹੈ ਮਾਨੋ, ਬਿੱਛੂ ਡਸਾਨਾ, ਬਿੱਛੂ ਕਸ ਕੇ ਬੋਲਣਾ, ਐੜਾ ਬੋਲ ਕੇ ਉਚਾਰਨ ਕਰਨਾ, ਬਿੱਛੂ ਡਸਾਨਾ।
ਮਾਇਆ ਕਾਰਨ ਸਦ ਹੀ ਝੂਰੈ, ਮਨ ਮੁਖ ਕਬਹਿ ਨ ਉਸਤਤ ਕਰੈ।
ਇਹ ਪਾਠ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਮਨ ਮੁਖ, ਨੰਨੇ ਨੂੰ ਜਿੱਥੇ ਸਿਹਾਰੀ ਹੋਵੇ ਉਹ ਵੱਖਰਾ ਪਾਠ ਕਰਨਾ ਹੈ। ਮਨ ਮੁਖ ਕਭੈ ਨਾ ਉਸਤਤ ਕਰੈ। ਬਸ ਇੱਕ ਇੱਕ ਪਾਠ ਹੈ ਦੇਵਗੰਧਾਰੀ ਰਾਗ ਦੇ ਵਿੱਚ, ਮੇਰੇ ਮਨ ਮੁਖ ਹਰ ਹਰ ਕਰੀਐ।
ਨਿਰਭਉ ਨਿਰੰਕਾਰ ਦਾਤਾਰ, ਤਿਸ ਸਿਉ ਪ੍ਰੀਤ ਨ ਕਰੈ ਗਾਵਾਰ।
ਯਾਨੀ ਉਹ ਮਨ ਦੇ ਨੰਨੇ ਨੂੰ ਸਿਹਾਰੀ ਨਹੀਂ ਹੈ, ਉਹ ਬਸ ਵੱਖਰਾ ਪਾਠ ਕਰਨਾ ਹੈ। ਬਾਕੀ ਨਨ ਮੰਮਾ ਨੰਨੇ ਨੂੰ ਸਿਹਾਰੀ, ਮਾਨ ਮੁਖ ਜਿੱਥੇ ਆ ਜੇ ਉਹ ਵੱਖਰਾ ਪਾਠ ਕਰਨਾ। ਇੱਕੋ ਪੰਕਤੀ ਹੈ ਜਿੱਥੇ ਨੰਨੇ ਨੂੰ ਸਿਹਾਰੀ ਨਹੀਂ, ਪਰ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਵੀ ਇਹ ਵੱਖਰਾ ਪਾਠ ਕਰਨਾ ਹੈ। ਮਾ ਮੇਰੇ ਮਨ ਮੁਖ ਹਰ ਹਰ ਕਰੀਐ।
ਨਿਰਭਉ ਨਿਰੰਕਾਰ ਦਾਤਾਰ, ਤਿਸ ਸਿਉ ਪ੍ਰੀਤ ਨ ਕਰੈ ਗਵਾਰ। ਸਭ ਸਭ ਸਾਹਾ ਸਭ ਸਾਹਾ ਸਿਰ ਸਾਚਾ ਸਾਹੁ, ਵੇ ਮੁਹਤਾਜ ਵੇ ਮੁਹਤਾਜ ਪੂਰਾ ਪਾਤਸਾਹੁ।
ਸਿਰ।
ਮੋਹ ਮਗਨ ਲਪਟਿਓ ਭ੍ਰਮ ਗ੍ਰਹਿ ਗ੍ਰਹਿ
ਗਿਰਹ, ਗੱਗੇ ਦੇ ਵਿੱਚ ਡੈਸ਼ ਦੇ ਕੇ ਗੇ ਗੇ ਰਹਿ ਗਿਰਹ।
ਮੋਹ ਮਗਨ ਲਪਟਿਓ ਭ੍ਰਮ ਗ੍ਰਹਿ।
ਨਹੀਂ, ਗ੍ਰਹਿ ਨਹੀਂ, ਗਿਰਹ, ਗੱਗੇ ਸਿਹਾਰੀ ਗੇ ਰਹਿ ਗਿਰਹ।
ਮੋਹ ਮਗਨ ਲਪਟਿਓ ਭ੍ਰਮ ਗਿਰਹਿ।
ਹਾਂਜੀ।
ਨਾਨਕ ਤਰੀਐ ਤੇਰੀ ਮਿਹਰ।
ਮਿਹਰ ਉਚਾਰਨ ਕਰਨਾ ਛੇਤੀ, ਮਿਹਰ ਲਾ ਨਹੀਂ ਲਾਉਣੀ। ਨਾਨਕ ਤਰੀਐ ਤੇਰੀ ਮਿਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।